ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਮੈਂ ਵੀਡੀਓ ਹੀ ਕਹਿ ਦਿੰਦੀ, ਡਿਜ਼ਾਈਨ ਕਹਿਣਾ ਹੁੰਦਾ, ਤੇ ਆਪਾਂ ਡਿਜ਼ਾਈਨ ਬਣਾਉਣ ਵਾਸਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਪਹਿਲਾਂ ਮੈਂ ਵੀਡੀਓ ਕਹਿਣ ਲੱਗੀ ਤੇ ਫਿਰ ਇੱਥੇ ਬਣਾਉਣੇ ਆ ਡਿਜ਼ਾਈਨ, ਤੇ ਫਿਰ ਉਲਝ ਜਾਈਦਾ ਜੀ। ਤੇ ਚਲੋ ਜੀ, ਆਪਾਂ ਦੋ ਸਲਾਈਆਂ ਬਣਾ ਲਈਆਂ, ਚਾਰ ਸਲਾਈਆਂ ਬਣਾ ਲਈਆਂ ਜੀ ਕੁੰਡੇ ਪਾ ਕੇ ਇਸ ਤਰ੍ਹਾਂ। ਤੇ ਹੁਣ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ। ਤੇ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਮੇਰੇ ਵੀਰ ਭੈਣ ਭਰਾ ਕਮੈਂਟ ਕਰਦੇ ਆਪਾਂ ਨੂੰ, ਉਹਨਾਂ ਦਾ ਵੀ ਬਹੁਤ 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 ਧੰਨਵਾਦ ਜੀ। ਇਸੇ ਤਰ੍ਹਾਂ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤੇ ਆਪਣਾ ਹੌਸਲਾ ਅਫਜ਼ਾਈ ਹੋ ਜਾਂਦਾ ਤੇ ਆਪਾਂ ਨੂੰ ਚੰਗਾ ਲੱਗਦਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਆਪਾਂ ਉਹਨਾਂ ਦਾ ਵਾਰ-ਵਾਰ ਧੰਨਵਾਦ ਕਰਦੇ ਹਾਂ ਜਿਹੜੇ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਆ ਜੀ। ਤੇ ਚਲੋ ਜੀ, ਆਪਾਂ ਤਿੰਨ ਕੁੰਡੇ ਲਏ, ਤਿੰਨਾਂ ਤੋਂ ਆਪਾਂ ਤਿੰਨ ਕੁੰਡੇ ਬਣਾ ਲਏ ਜੀ। ਤਿੰਨਾਂ ਤੋਂ ਤਿੰਨ ਕੁੰਡੇ ਬਣਾ ਲਏ। ਆਪਣੀ ਇਹ ਪਹਿਲੀ ਸਿਲਾਈ ਹੋਣੀ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਪਹਿਲੀ ਸਿਲਾਈ ਬਣਾਉਣੀ। ਤੇ ਆਪਾਂ ਇਸ ਤਰ੍ਹਾਂ ਕਰਕੇ ਤਿੰਨਾਂ ਤੋਂ ਤਿੰਨ ਤਿੰਨ ਕੁੰਡੇ ਬਣਾ ਲੈਣੇ ਆ। ਕੁਛ ਆਪਣੀ ਥੋੜ੍ਹੀ ਜਿਹੀ ਉੱਨ ਵੀ ਬਰੀਕ ਹੈ ਇਹ, ਤੇ ਤੁਸੀਂ ਕਿਸੇ ਵੀ ਉੱਨ 'ਚ ਬਣਾ ਸਕਦੇ ਹੋ, ਮੋਟੀ 'ਚ ਬਣਾ ਸਕਦੇ ਹੋ, ਬਰੀਕ 'ਚ ਵੀ ਬਣਾ ਸਕਦੇ ਹੋ, ਤੇ ਹਰੇਕ ਰੰਗ 'ਚ, ਹਰੇਕ ਰੰਗ ਦੇ ਵਿੱਚ ਇਹ ਜਚਣ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ ਲੱਗਦਾ ਤੇ ਬਹੁਤ ਸੌਖਾ ਹੈ ਜੀ। ਤੇ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ। ਤੇ ਤੁਹਾਡੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ, ਤੇ ਤੁਸੀਂ ਸਾਰੇ ਜਣੇ ਰਲ ਮਿਲ ਕੇ ਭੈਣ ਭਰਾ ਸਾਰੇ ਜਣੇ ਆਪਣੇ ਚੈਨਲ ਨੂੰ ਸਪੋਰਟ ਕਰਿਓ ਜੀ। ਤੇ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਹੋਊਗਾ ਜੀ।
ਫੇਰ ਵੀ ਘੱਟ ਨਹੀਂ ਮਿਆਦ ਹੀ ਹੈ ਇਹ ਵੀ ਜੇ ਇਹ ਵੀ ਫੱਟ ਲੱਗ ਗਈ ਤੇ ਇਹ ਲੱਗ ਗਈ, ਇਹ ਵੀ ਲਾਉਣੀ ਮੈਂ ਇਹ ਵੀ ਲਾ ਦਿੱਤੇ ਇਹ ਵੀ ਫੱਟ ਲਵਾ ਮਿੱਟੀ ਪੈ ਗਈ 15 ਕਿਲੋ ਪਾਣੀ ਮਿੱਟੀ ਪੈ ਗਈ।
ਤੇ ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ ਆ। ਤਿੰਨ ਕੁੰਡਿਆਂ ਤੋਂ ਤਿੰਨ ਤਿੰਨ ਕੁੰਡੇ ਆਪਾਂ ਬਣਾ ਲਏ ਆ
10 ਸਾਲਾਂ ਬਾਅਦ ਫਿਰ ਇਹੀ ਮਾਡਲ
ਤੇ ਉਲਟੀ ਸਿਲਾਈ ਆਪਾਂ ਬਣਾਉਂਦੇ ਆ। ਹੁਣ
ਮਾਡਲ ਚੱਲੀ ਜੂ। ਪਹਿਲਾਂ ਉਹ ਹੈ। ਹਾਂ, ਉਹ ਬਣੂਗਾ, ਉਹ ਲਾਟਰਾ ਮਾਡਲ ਪੁਰਾਣਾ ਚੱਲਦਾ, ਉਹ ਸਸਤਾ ਸੀ।
ਪਹਿਲਾ ਕੁੰਡਾ ਤਾਰਿਆ ਆਪਾਂ ਤੇ ਜਿਹੜੇ ਤਿੰਨ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ।
ਜਿਹੜਾ ਕਾਲਾ ਪੱਥਰ ਹੈ, ਕਾਲਾ ਪੱਥਰ ਵਾਲਾ ਹੁੰਦਾ। ਉਹ ਆਪਾਂ ਲਾਵੇਂ ਥੱਲੇ ਪਾਉਂਦੇ ਵੀ ਰੁੱਖਾਂ ਦੇ ਤੋਂ ਬਾਰਿਸ਼ ਲੱਗਦਾ ਤੇ ਬੰਦ ਉਹ ਮਿੱਟੀ ਵੀ ਨਾ ਕੋਈ ਲੋਕ ਉਹ ਬੰਦਾ ਕਹਿੰਦਾ ਥੋੜਾ ਹੈ। ਕਾਲਾ ਸਾਲ ਬਹੁਤ ਕੋਈ ਚੀਜ਼ਾਂ ਸਾਲ ਸਾਲ ਬਹੁਤ।
ਤੇ ਲਓ ਜੀ, ਆਪਾਂ ਉਲਟੀ ਸਿਲਾਈ ਵੀ ਬਣਾ ਲਈ ਆ। ਫਿਰ ਤੋਂ ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਆਪਾਂ ਇਹ ਵਾਲੀ ਸਿਲਾਈ ਸਿੱਧੀ ਬਣਾਵਾਂਗੇ। ਹੁਣ ਆਪਾਂ ਇੱਥੇ ਆਪਣੇ ਹਿਸਾਬ ਨਾਲ ਸਿਲਾਈਆਂ ਬਣਾ ਲਵਾਂਗੇ। ਚਾਰ ਬਣਾਉਣੀਆਂ ਤੁਸੀਂ
ਜਿਹੜੇ ਅੰਦਰ ਵਾਲੀ ਨਹੀਂ ਲੱਗਦਾ।
ਚਾਰ ਬਣਾ ਸਕਦੇ ਹੋ, ਦੋ ਬਣਾਉਣੀਆਂ ਦੋ ਬਣਾ ਸਕਦੇ ਹੋ। ਤੇ ਆਪਾਂ ਅੱਗੇ ਸਿਲਾਈਆਂ ਜਿੰਨੀਆਂ ਬਣਾਉਣੀਆਂ ਪਲੇਨ ਆਪਾਂ ਉਨੀਆਂ ਬਣਾ ਕੇ ਫਿਰ ਮਿਲਦੇ ਹਾਂ ਜੀ।
ਬਾਹਰ ਰਹਿੰਦਾ ਹੀ ਨਹੀਂ ਸਾਰਾ ਠੇਕੇ ਦਾ ਦੋ ਹੁੰਦੇ ਨੇ।
ਤੇ ਲਓ ਜੀ, ਆਪਾਂ ਦੇਖੋ ਬਣਾ ਲਈਆਂ ਹੈਗੀਆਂ ਜੀ, ਪੰਜ ਸਿਲਾਈਆਂ ਬਣ ਗਈਆਂ ਆਪਣੀਆਂ ਇਹ। 1 2 3 4 5 ਸਿਲਾਈਆਂ ਬਣ ਗਈਆਂ ਆਪਣੀਆਂ ਇਹ, ਕਿਉਂਕਿ ਇੱਕ ਸਿਲਾਈ ਦਾ ਤਾਂ ਆਪਣਾ ਡਿਜ਼ਾਈਨ ਹੀ ਹੋ ਗਿਆ ਇਹ। ਤੇ ਫਿਰ ਇਸ ਤਰ੍ਹਾਂ ਕਰਕੇ ਪੰਜ ਸਿਲਾਈਆਂ ਬਣ ਗਈਆਂ ਇਹ। ਤੇ ਹੁਣ ਦੇਖੋ ਜੀ, ਆਪਾਂ ਫਿਰ ਤੋਂ ਡਿਜ਼ਾਈਨ ਬਣਾਵਾਂਗੇ। ਇਸ ਤਰ੍ਹਾਂ ਸੇਮ ਕੁੰਡਿਆਂ 'ਤੇ ਡਿਜ਼ਾਈਨ ਬਣਨਾ। ਫਿਰ ਬਸ ਇੱਕ ਇੰਨਾ ਥੋੜ੍ਹਾ ਜਿਹਾ ਧਿਆਨ ਰੱਖਣਾ ਕਿ ਜਦੋਂ ਆਪਾਂ ਸਿਲਾਈ ਬਣਾਉਣੀ ਹੈ ਨਾ, ਉਦੋਂ ਉਲਟੀ ਸਿਲਾਈ ਬਣਾਉਂਦੇ ਹਾਂ, ਥੋੜ੍ਹੇ ਜਿਹੇ ਕੁੰਡੇ ਲੂਜ ਕਰਕੇ ਪਾ ਲਏ। ਆਪਣੇ ਕੋਲੋਂ ਫਸਟ ਸਿਲਾਈ 'ਤੇ ਜਿਵੇਂ ਆਪਾਂ ਇੱਥੇ ਬਣਾਇਆ ਸੀ, ਥੋੜ੍ਹੇ ਜਿਹੇ ਕੁੰਡੇ ਲੂਜ ਕਰਕੇ ਪਾ ਲਏ ਤਾਂ ਬਹੁਤ ਸੋਹਣਾ ਵੀ ਸੌਖਾ ਬਣ ਜਾਂਦਾ। ਡਿਜ਼ਾਈਨ ਤਾਂ ਬਣ ਹੀ ਜਾਂਦਾ ਪਰ ਸੌਖਾ ਬਣ ਜਾਂਦਾ, ਨਾਲੇ ਇਕੱਠਾ ਜਿਹਾ ਨਹੀਂ ਹੁੰਦਾ।
ਹੁਣ ਆਪਾਂ ਥੋੜ੍ਹੇ ਜਿਹੇ ਕੁੰਡੇ ਲੂਜ ਪਾਏ ਆ ਤਾਂ ਦੇਖੋ ਜੀ ਜਲਦੀ ਜਲਦੀ ਬਣ ਜਾਂਦਾ, ਬਣੀ ਜਾਂਦਾ। ਤੇ ਇਸ ਤਰ੍ਹਾਂ ਤੁਸੀਂ ਵੀ ਜਿਹੜੀ ਉਲਟੀ ਸਿਲਾਈ ਬਣਾਓਗੇ ਨਾ, ਉਹ ਥੋੜ੍ਹੀ ਜਿਹੀ ਲੂਜ ਬਣਾ ਲਿਓ ਲਾਸਟ ਵਾਲੀ, ਅਤੇ ਡਿਜ਼ਾਇਨ ਸੌਖਾ ਬਣ ਜੂਗਾ ਜੀ। ਲਓ ਜੀ, ਆਪਾਂ ਇੰਨਾ ਕੁ ਡਿਜ਼ਾਇਨ ਬਣਾਇਆ ਹੈਗਾ, ਦੇਖੋ ਇਹ ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਅਤੇ ਜੇ ਤੁਸੀਂ ਆਪਣੀਆਂ ਬਰੀਕ ਉੱਨ ਕਰਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਲੰਮੀਆਂ ਜਿਹੀਆਂ ਲੱਗਦੀਆਂ ਡੱਬੀਆਂ ਇਹ, ਅਤੇ ਜੇ ਥੋੜ੍ਹੀ ਜਿਹੀ ਆਪਾਂ ਮੋਟੀ ਉੱਨ 'ਚ ਬਣਾਉਂਦੇ ਹਾਂ ਤਾਂ ਬਹੁਤ ਸੋਹਣਾ ਬਣਦਾ। ਆਪਣੀ ਉੱਨ ਬਰੀਕ ਵਾਲੀ ਹੈ ਇਹ ਬੱਚਿਆਂ ਵਾਲੀ ਉੱਨ, ਜਿਹੜੀ ਬੱਚਿਆਂ ਦੇ ਕੋਟੀਆਂ ਸਵੈਟਰ ਬਣਾਉਂਦੇ ਆਪਾਂ, ਉਹ ਵਾਲੀ ਉੱਨ, ਤਾਂ ਕਰਕੇ ਥੋੜ੍ਹੀ ਜਿਹੀ ਆਹ ਡੱਬੀ ਲੰਮੀ ਜਿਹੀ ਲੱਗਦੀ। ਜੇ ਤੁਸੀਂ ਤਿੰਨ ਕੁੰਡੇ ਤਿੰਨ ਸਿਲਾਈਆਂ ਪਾਉਣੀ ਚਾਹੋ, ਤਿੰਨ ਵੀ ਬਣ ਸਕਦੀਆਂ, ਫਿਰ ਇੱਥੇ ਕੁ ਜਿਹੇ ਬਣ ਜੂਗਾ ਜੀ। ਅਤੇ ਜਿਵੇਂ ਮਰਜ਼ੀ ਬਣਾ ਲਓ ਜੀ, ਬਹੁਤ ਸੋਹਣਾ ਲੱਗਦਾ, ਇਸ ਤਰ੍ਹਾਂ ਵੀ ਸੋਹਣਾ ਲੱਗਦਾ, ਵਿਰਲਾ ਵਿਰਲਾ ਪੈ ਜੂਗਾ। ਅਤੇ ਜੇ ਤੁਸੀਂ ਆਪਾਂ ਪੰਜ ਸਿਲਾਈਆਂ ਬਣਾਈਆਂ ਜੀ, ਫਿਰ ਪੰਜ ਨਾ ਬਣਾ ਤਿੰਨ ਹੀ ਬਣਨਗੀਆਂ ਜੀ। ਚੌਥੀ ਸਿਲਾਈ 'ਤੇ ਫਿਰ ਆਪਣਾ ਇਹ ਡਿਜ਼ਾਇਨ ਬਣ ਜੂਗਾ। ਅਤੇ ਲਓ ਜੀ, ਇਸ ਤਰ੍ਹਾਂ ਹੀ ਬਹੁਤ ਸੋਹਣਾ ਲੱਗਦਾ। ਬਾਕੀ ਆਪਾਂ ਤੁਹਾਨੂੰ ਦੱਸਤਾ, ਜਿਵੇਂ ਤੁਸੀਂ ਜੇ ਦੋ ਸਿਲਾਈਆਂ ਹੋਰ ਘੱਟ ਕਰਕੇ ਬਣਾਓ, ਉਵੇਂ ਬਣਾ ਸਕਦੇ ਹੋ, ਜਿਵੇਂ ਆਪਾਂ ਹੁਣ ਬਣਾ ਰੱਖੀਆਂ। ਇੱਥੇ ਆਏ ਹਾਂ ਤਾਂ ਆਪਾਂ ਇੱਥੇ ਵੀ ਬਣਾ ਸਕਦੇ ਹਾਂ। ਹੁਣ ਆਪਣੇ ਇੱਧਰ ਤਿੰਨ ਸਿਲਾਈਆਂ ਹੀ ਬਣੀਆਂ, ਚਾਨਣ ਪੈਂਦਾ, ਦੇਖਦੀਆਂ ਨਹੀਂ ਹੈਗੀਆਂ ਉਲਟੀ ਸਾਈਡ ਤੋਂ।
ਨਾ ਮੈਨੂੰ ਚੱਲਦਾ ਪਿਆ ਕੰਮ ਤਾਂ ਚੱਲਦਾ ਪਿਆ।
ਅਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕਰਾਇਬ ਅਤੇ ਵੱਧ ਤੋਂ ਵੱਧ ਲਾਈਕ ਵੀ ਕਰ ਦਿਆ ਕਰੋ ਜੀ, ਅਤੇ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਸਾਰੇ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਠੀਕ ਹੈ, ਠੀਕ ਹੈ।
ਅਤੇ ਬਣਿਆ ਹੋਇਆ ਹਰੇਕ ਰੰਗ ਦੇ ਵਿੱਚ ਇਹ ਡਿਜ਼ਾਇਨ ਬਹੁਤ ਸੋਹਣਾ ਲੱਗਦਾ ਜੀ। ਇੱਥੇ ਤਾਂ ਆਪਾਂ ਬਣਾਉਂਦੇ ਹਾਂ ਇੱਕ ਰੰਗ ਵਿੱਚ, ਦੇਖਦੇ ਹਾਂ, ਜਦੋਂ ਆਪਾਂ ਕੋਈ ਵੀ ਰੰਗ ਆਪਾਂ ਲੈਂਦੇ ਹਾਂ ਕੋਟੀ ਸਵੈਟਰ ਵਾਸਤੇ, ਉਹ 'ਚ ਜੇ ਬਣਾਈਏ ਤਾਂ ਬਹੁਤ ਸੋਹਣਾ ਲੱਗਦਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।